ਅੱਜ ਸਰਦਾਰ ਵੱਲਬ ਭਾਈ ਪਟੇਲ ਜੀ ਜਿਹੜੇ ਕਿ ਦੇਸ਼ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਔਰ ਪਹਿਲੇ ਗ੍ਰਹਿ ਮੰਤਰੀ ਹੋਏ ਉਹਨਾਂ ਦੀ ਅੱਜ 150ਵੀਂ ਜਨਮ ਦਿਨ ਜਿਹੜਾ ਦਿਵਸ ਜਿਹੜਾ ਅਸੀਂ ਮਨਾ ਰਹੇ ਹਾਂ ਔਰ ਪੂਰੇ ਦੇਸ਼ ਦੇ ਵਿੱਚ ਹਰ ਜਗ੍ਹਾ ਹਰ ਜ਼ਿਲ੍ਹੇ ਦੇ ਵਿੱਚ ਇਹ ਜਿਹੜੇ ਕਾਰਜਕ੍ਰਮ ਕੀਤੇ ਜਾ ਰਹੇ ਹਨ ਔਰ ਅੱਜ ਗੁਜਰਾਤ ਦੇ ਵਿੱਚ ਜਿੱਥੇ ਇਹਨਾਂ ਦਾ ਸਭ ਤੋਂ ਵੱਡਾ ਸਟੈਚੂ ਦੁਨੀਆ ਦਾ ਸਭ ਤੋਂ ਵੱਡਾ ਸਟੈਚੂ ਜਿਹੜੇ ਸਰਦਾਰ ਵੱਲਭਭਾਈ ਪਟੇਲ ਜੀ ਦਾ ਬਣਾਇਆ 100 152 ਮੀਟਰ ਜਿਹੜਾ ਆ ਸੌਰੀ 852 ਮੀਟਰ ਜਿਹੜਾ ਆ ਉਹ ਬਣਾਇਆ ਗਿਆ ਔਰ ਇਹ ਜਿਹੜਾ ਦੁਨੀਆ ਦਾ ਸਭ ਤੋਂ ਉੱਚਾ ਜਿਹੜਾ ਸੀ ਸਟੈਚੂ ਆਫ ਲਿਬਰਟੀ ਸੀਗਾ ਇਸ ਤੋਂ ਵੀ ਉੱਚਾ ਜਿਹੜਾ ਬਣਾਇਆ ਇਹਨੂੰ ਸਟੈਚੂ ਆਫ ਯੂਨਿਟੀ ਦੇ ਨਾਂ ਤੇ ਅੱਜ ਇਕਤਾ ਦਿਵਸ ਦੇ ਰੂਪ ਦੇ ਵਿੱਚ ਵੀ ਅਸੀਂ ਪੂਰੇ ਦੇਸ਼ ਦੇ ਵਿੱਚ ਸਰਦਾਰ ਵੱਲਭ ਭਾਈ ਜੀ ਦਾ ਜਨਮ ਦਿਵਸ ਮਨਾ ਰਹੇ ਕਿਉਂਕਿ ਸਰਦਾਰ ਵੱਲਭ ਭਾਈ ਪਟੇਲ ਜੀ ਦਾ ਜਿਹੜਾ ਕਿ 562 रियासਤਾਂ ਨੂੰ ਇਕੱਠੀਆਂ ਕਰਕੇ ਅੱਜ ਜਿਹੜਾ ਸਾਡੇ ਕੋਲ ਹਿੰਦੁਸਤਾਨ ਦਾ ਨਕਸ਼ਾ ਸੀ ਜਿਹੜਾ ਕਿ ਛੋਟ-ਛੋਟੀਆਂ रियासतਾਂ ਚ ਰਾਜਾਂ ਮਹਾਰਾਜਾਂ ਦੇ ਵਿੱਚ ਵੰਡਿਆ ਸੀ ਉਹਨਾਂ ਸਾਰਿਆਂ ਨੂੰ ਇੱਕ ਝੰਡੇ ਥੱਲੇ ਲਿਆਉਣ ਦਾ ਕੰਮ ਜਿਹੜਾ ਉਹ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਕੀਤਾ ਸੀ ਅੱਜ ਇਸ ਕਰਕੇ ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ ਚ ਵੀ ਅਸੀਂ ਜਾਣਦੇ ਆ ਉਹਨਾਂ ਨੂੰ ਲੋਹ ਪੁਰਸ਼ ਦੇ ਰੂਪ ਚ ਵੀ ਮਨਾਉਂਦੇ ਔਰ ਉਹਨਾਂ ਨੇ ਦੇਸ਼ ਨੂੰ ਇਕੱਠਾ ਕੀਤਾ ਇਸ ਕਰਕੇ ਉਹਨਾਂ ਨੂੰ ਇੱਕ ਅੱਜ ਦਾ ਜਿਹੜਾ ਉਹਨਾਂ ਦਾ ਜਨਮ ਦਿਵਸ ਨੂੰ ਅਸੀਂ ਇਕਤਾ ਦਿਵਸ ਦੇ ਰੂਪ ਚ ਮਨਾਉਂਦੇ ਆ ਔਰ ਅੱਜ ਵਿਸ਼ੇਸ਼ ਰੂਪ ਚ ਮੈਨੂੰ ਇਸ ਉਪਲਖਸ਼ ਦੇ ਵਿੱਚ ਬਟਾਲਾ ਦੇ ਵਿੱਚ ਆਣ ਕੇ ਪਾਰਟੀ ਵੱਲੋਂ ਮੇਰੀ ਵੀ ਡਿਊਟੀ ਲੱਗੀ ਹੈ ਕਿ ਇਸ ਸ਼ੁਭ ਕਾਰਜ ਨੂੰ ਸ਼ੁਰੂ ਕਰਨ ਦਾ ਜਿਹੜਾ ਯਕੀ ਪੂਰੇ ਦੇਸ਼ 'ਚ ਮੈਰਾਥਨ ਕੀਤੀਆਂ ਜਾ ਰਹੀਆਂ ਹਨ ਔਰ ਹਰ ਛੋਟੇ-ਛੋਟੇ ਜਗ੍ਹਾ ਦੇ ਉੱਤੇ ਵੀ ਵੱਡੀਆਂ ਜਗ੍ਹਾ ਤਾਂ ਤਾਂ ਹੋਣਾ ਹੀ ਆ ਔਰ ਪੂਰੇ ਦੇਸ਼ ਜਿੱਥੇ ਗੁਜਰਾਤ 'ਚ ਇਹ ਵੜਿਆ ਸਥਾਨ ਜਿੱਥੇ ਸਟੈਚੂ ਆਫ ਯੂਨਿਟੀ ਦਾ ਲੱਗਾ ਆ ਉੱਥੇ ਜਿਹੜਾ ਆ ਅੱਜ ਜਿਹੜਾ ਪ੍ਰਧਾਨ ਮੰਤਰੀ ਜੀ ਵੀ ਇਸ ਦੀ ਸ਼ੁਰੂਆਤ ਕਰਨ ਕੇ ਉੱਥੇ ਵੀ ਮੈਰਾਥਨ ਹੋਏਗੀ ਔਰ ਇੱਥੇ ਅੱਜ ਮੈਨੂੰ ਸੁਭਾਗਿਆ ਪ੍ਰਾਪਤ ਹੋਇਆ ਕਿ ਮੈਂ ਵੀ ਤੁਹਾਡੇ ਸਾਰਿਆਂ ਦੇ ਬਟਾਲਾ ਨਿਵਾਸੀਆਂ ਦੇ ਔਰ ਬਟਾਲਾ ਦੀ ਜਿਹੜੀ ਭਾਜਪਾ ਦੀ ਟੀਮ ਆ ਉਹਨਾਂ ਦੇ ਮਾਧਮ ਦੇ ਨਾਲ ਅੱਜ ਦੀ ਸਵੇਰ ਆ ਮਕੰਦਾ ਮੈਨੂੰ ਮੌਕਾ ਮਿਲਿਆ ਹੈ ਸੋ ਅੱਜ ਦੇ ਇਸ ਦਿਨ ਦੇ ਉੱਤੇ ਸਾਨੂੰ ਏਕਤਾ ਦਾ ਹੀ ਸੰਦੇਸ਼ ਦਿੰਦੇ ਹੋਏ ਉਸ ਦੇ ਸੰਦੇਸ਼ ਨੂੰ ਸਾਰਿਆਂ ਦੇ ਦਿਲਾਂ ਦੇ ਵਿੱਚ ਇਹ ਵਾਸ ਕਰੇ ਇਹ ਸਾਡੀ ਜਿਹੜਾ ਇਹ ਅੱਜ ਦਾ ਮੈਸੇਜ ਸਾਨੂੰ ਮੰਨਣਾ ਚਾਹੀਦਾ ਜਿਹਨੇ ਸਾਪਲਾ ਜੀ ਸਾਡੇ ਵਿੱਚ ਬਹੁਤ ਸਤਿਕਾਰ ਜੋ ਗਏ ਨੇ ਵੱਡੇ ਬੋਲਿਆ ਇਹਨਾਂ ਨੇ ਇਹ ਏਕਤਾ ਦਾ ਇੱਕ ਸੰਦੇਸ਼ ਆ ਪੂਰੇ ਹਿੰਦੁਸਤਾਨ ਦੇ ਅੰਦਰ ਅੱਜ ਮੋਦੀ ਜੀ ਵੱਲੋਂ ਇਹ ਆਵਾਹਨ ਕੀਤਾ ਗਿਆ ਜਿਸ ਤਰ੍ਹਾਂ ਸਾਮਪਲਾ ਜੀ ਨੇ ਦੱਸਿਆ ਔਰ 44 ਸਾਲ ਬਾਅਦ ਇਹ ਇਨਸਾਫ ਸ਼੍ਰੀ ਵੱਲਭਾਈ ਪਟੇਲ ਜੀ ਨੂੰ ਜਿਨ੍ਹਾਂ ਨੇ ਇੱਕ ਯੂਨਿਟੀ ਦਿਖਾਈ ਸੀ 562 ਰਾਜਾਂ ਨੂੰ ਇਕੱਠਾ ਕਰਨ ਤੋਂ ਬਾਅਦ ਅੱਜ ਉਹਨਾਂ ਨੂੰ ਇਹ ਸਨਮਾਨ ਜਿਹੜਾ 2014 ਦੇ ਵਿੱਚ ਉਹਨਾਂ ਦਾ ਯੂਨਿਟੀ ਆਫ ਸਟੈਚੂ ਆਫ ਯੂਨਿਟ ਜਿਹੜਾ ਉੱਥੇ ਆਦਮ ਬੁੱਤ ਬਣਾਇਆ ਪੂਰੀ ਦੁਨੀਆ ਦੇ ਅੰਦਰ ਜਿਦਾ ਸਾਮਪਲਾ ਜੀ ਨੇ ਦੱਸਿਆ ਉਹ ਇੱਕ ਮਿਸਾਲ ਆ ਔਰ ਇਕਤਾ ਦੀ ਇੱਕ ਮਿਸਾਲ ਆ ਸਾਨੂੰ ਸਾਰਿਆਂ ਨੂੰ ਇਕਤਾ ਵਿੱਚ ਰਹਿ ਕੇ ਇਕੱਠੇ ਚੱਲ ਕੇ ਆਪਣੇ ਦੇਸ਼ ਵਾਸਤੇ ਰਾਸ਼ਟਰ ਵਾਸਤੇ ਔਰ ਪੰਜਾਬ ਵਾਸਤੇ ਕੰਮ ਕਰਨਾ ਲਈ ਸਭ ਦਾ ਸਬਾਕ